ਬਾਈ ਜੀ, ਇਹਨਾਂ 2 ਦਿਨ ਪਹਿਲਾਂ ਮੇਰੇ ਕੋਲ ਰੀਚਾਰਜ ਕਰਾਉਣਾ ਸੀ ਨੰਗ ਦੋ ਜਣੇ। ਉਹਨਾਂ ਕੋਲ ਪੈਸੇ ਕੱਲ੍ਹ ਸੀ 240 ਆ, 240 ਸਮਾਂ ਵੀ 300 ਦਾ ਰੀਚਾਰਜ ਹੁੰਦਾ ਤੇ 240 ਕਿੱਦਾਂ ਕਰ। ਚਲ ਮੈਨੂੰ ਕਹਾ ਵੀ ਤੂੰ ਕੱਟ ਲੈ, ਤੈਨੂੰ ਦੇਖਾਂਗੇ ਅਸੀਂ। ਤੇ ਕੱਲ ਮੈਂ ਬੈਠਿਆ ਤੇ ਮੈਨੂੰ ਪਿੱਛੋਂ ਪੱਗ ਖਿੱਚ ਕੇ ਚਾਰ ਜਣੇ ਮੈਨੂੰ ਚਿਮੜ ਗਏ, ਦੋ ਜਣੇ ਮੇਰੇ ਬ੍ਰਦਰ ਨੂੰ ਚਿਮੜ ਗਏ ਜੀ। ਇੱਕ ਬੰਦਾ ਪਿੰਡ ਵਾਲਿਆਂ ਨੇ ਫੜ ਲਿਆ ਜੀ ਤੇ ਉਹਦੇ ਕੋਈ ਕਸ਼ਹਿਰਾ ਨਹੀਂ, ਕੁਝ ਨਹੀਂ ਪਾਇਆ ਹੋਇਆ।
ਬਾਈ ਜੀ, ਨਾਂ ਦੱਸ ਦਿਓ ਪਹਿਲਾਂ ਆਪਣਾ, ਕੀ ਹੈ?
ਸਰ, ਮੇਰਾ ਨਾਮ ਹੈ ਜੀ ਗੋਲਡੀ ਸੋਹਾਣਾ। ਗੋਲਡੀ ਸੋਹਾਣਾ ਕਹਿੰਦੇ ਮੈਨੂੰ ਪਿੰਡ 'ਚ ਸਾਰੇ।
ਕਾਹਦੀ ਦੁਕਾਨ ਆ ਤੁਹਾਡੀ?
ਮੇਰੀ ਮੋਬਾਈਲਾਂ ਦੀ ਦੁਕਾਨ ਹੈ ਜੀ, 9 ਸਾਲ ਹੋ ਗਏ ਨੂੰ ਮੋਬਾਈਲਾਂ ਦੀ ਦੁਕਾਨ 'ਚ, ਤੇ ਮੇਰੇ ਡੈਡੀ ਪੰਚ ਨੇ ਪਿੰਡ ਦੇ ਸੋਹਾਣੇ ਦੇ, ਆਪਣਾ ਪਰਮਿੰਦਰ ਸਿੰਘ ਜੀ, ਸਾਰੇ ਆਪਣੇ ਇਕੱਠੇ ਨੇ।
ਕੀ ਹੋਇਆ ਕੀ ਸੀ?
ਬਾਈ ਜੀ, ਇਹਨਾਂ 2 ਦਿਨ ਪਹਿਲਾਂ ਮੇਰੇ ਕੋਲ ਰੀਚਾਰਜ ਕਰਾਉਣਾ ਸੀ ਨੰਗ ਦੋ ਜਣੇ। ਉਹਨਾਂ ਕੋਲ ਪੈਸੇ ਕੱਲ੍ਹ ਸੀ 240 ਆ, 240 ਸਮਾਂ ਵੀ 300 ਦਾ ਰੀਚਾਰਜ ਹੁੰਦਾ ਤੇ 240 ਕਿੱਦਾਂ ਕਰ। ਚਲ ਮੈਨੂੰ ਕਹਾ ਵੀ ਤੂੰ ਕੱਟ ਲੈ, ਤੈਨੂੰ ਦੇਖਾਂਗੇ ਅਸੀਂ ਵੀ। ਮੈਂ ਕਿਹਾ ਚੱਲ ਕੋਈ ਨੀ, ਦੇਖ ਲਿਓ ਬਾਈ। ਤੇ ਕੱਲ ਮੈਂ ਬੈਠਿਆ ਤੇ ਮੈਨੂੰ ਪਿੱਛੋਂ ਪੱਗ ਖਿੱਚ ਕੇ ਚਾਰ ਜਣੇ ਮੈਨੂੰ ਚਿਮੜ ਗਏ, ਦੋ ਜਣੇ ਮੇਰੇ ਬ੍ਰਦਰ ਨੂੰ ਚਿਮੜ ਗਏ ਜੀ। ਤੇ ਉਹਨਾਂ ਨੇ ਬਾਈ ਮੈਨੂੰ ਤਾਂ ਕੁੱਟ-ਕੁੱਟ ਮੇਰੇ ਬਹੁਤ ਕੁੱਟਿਆ, ਮੈਨੂੰ ਜ਼ਿਆਦਾ ਸੱਟਾਂ ਲੱਗੀਆਂ ਗੋਝੀਆਂ ਆ ਮਹਾਂ ਦੋ ਬ੍ਰਦਰ ਨੂੰ ਆ ਦਿਨ ਦਿਹਾੜੇ ਬਾਈ ਗੁੰਡਾ ਕਰਦੀ। ਤੇ ਮੈਨੂੰ ਕਹਿੰਦੇ ਅਸੀਂ ਮੋਰਚੇ ਤੋਂ ਆਏ ਆ, ਮੋਰਚੇ ਤੋਂ। ਤੇ ਬਾਈ ਇਹਦੇ ਪਿੰਡ ਇਕੱਠਾ ਹੋ ਗਿਆ ਸਾਰਾ ਸੋਹਾਣਾ ਵੀ ਗੋਲਡੀ ਦੇ ਸੱਟਾਂ ਵੱਜੀਆਂ। ਇੱਕ ਬੰਦਾ ਪਿੰਡ ਵਾਲਿਆਂ ਨੇ ਫੜ ਲਿਆ ਜੀ ਤੇ ਉਹਦੇ ਕੋਈ ਕਸ਼ਹਿਰਾ ਨਹੀਂ, ਕੁਝ ਨਹੀਂ ਪਾਇਆ ਹੋਇਆ। ਤੇ ਹੁਣ SHO ਸਾਹਿਬ ਕੋਲ ਆਏ, ਉਹਨੇ ਮਤਲਬ ਕਿ ਸਾਰੇ ਦਸਤਾਰ ਕੱਢ ਲਈ, ਕਿਰਪਾਨ ਪਾਈ ਹੋਈ ਭਾਈ, ਜਾਲੀ ਕਿਰਪਾਨ ਪਾਈ ਹੋਈ ਤੇ ਕੋਈ ਅਮਨ ਨਹੀਂ ਛਕਿਆ। ਉਹ ਕਹਿੰਦਾ ਸੀ ਉਹ ਬੰਦਾ ਕਹਿੰਦੇ ਪਾਣੀਪਤ ਦਾ ਜੀ, ਜਿਹੜਾ ਹੁਣ ਅੰਦਰ ਫੜਿਆ ਹੋਇਆ ਪਾਣੀਪਤ ਦਾ ਸਰ।
ਮਤਲਬ police ਨੇ ਕਾਰਵਾਈ ਕਰ ਰਹੀ ਹੈ ਹੁਣ?
police ਬਾਈ ਕਾਰਵਾਈ ਕਰ ਰਹੀ ਹੁਣ ਪਰਚੇ।
ਤੁਸੀਂ ਹਸਪਤਾਲ ਸੀਗੇ? ਹਸਪਤਾਲ ਕੀ ਕਹਿੰਦੇ ਉੱਥੇ?
ਹਾਂ, ਮੈਂ ਹੁਣ 6 ਫੇਸ ਤੋਂ ਹੁਣੀ ਆਇਆ। ਉਹ ਮੈਨੂੰ ਕਹਿੰਦੇ ਤੂੰ ਇਹ police ਦਾ ਸੁਨੇਹਾ ਆਊਗਾ, ਤੇ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਕਹਿੰਦੇ ਵੀ ਤੂੰ ਥਾਣੇ ਆ ਇੱਕ ਮਿੰਟ ਹਲੇ, ਹੁਣ ਪਰਚਾ ਕੱਟ ਰਹੇ ਨੇ ਸਰ।
MLR ਕੱਟੀ ਗਈ?
MLR ਕੱਟੀ ਗਈ ਸਰ। ਹਾਂ, ਲੁੱਟ ਸਰ 55,500 ਰੁਪਏ ਕੱਢਿਆ ਇਹਨਾਂ ਨੇ ਜੀ। ਮੇਰਾ ਮਨੀ ਟ੍ਰਾਂਸਫਰ ਤੇ ਕੰਮ ਮੇਰਾ 5 ਲੱਖ ਦਾ ਰੋਜ਼ ਮਨੀ ਟ੍ਰਾਂਸਫਰ ਹੁੰਦਾ ਆ। ਤੁਹਾਨੂੰ ਦਿਖਾ ਗੱਲੇ 'ਚ ਵੀ ਹੱਥ ਪਾਇਆ ਇਹਨਾਂ ਨੇ।
ਲੈ ਗਏ ਉਹ?
ਨੇ ਦੌੜ ਕੇ ਜਦੀ ਤਿੰਨ ਦਿਨ ਦੌੜ ਕੇ ਇੱਕ ਫੜ ਲਿਆ ਜੀ।
ਨਾ, ਲੈ ਗਏ। ਪੈਸੇ ਲੈ ਗਏ?
ਪੈਸੇ ਲੈ ਗਏ ਸਰ, ਹਾਂਜੀ।
ਉਹ ਦਿਖ ਤਾਂ ਰਿਹਾ ਨਹੀਂ CCTV ਤੇ ਜਿਹੜਾ ਪੈਸੇ।
ਸਰ, CCTV ਉਹ ਆਂਦੇ ਨਹੀਂ, ਅੰਦਰ ਵੜ ਕੇ ਬਾਹਰ ਹੀ ਨਿਕਲ ਗਏ, ਮੇਰਾ ਗੱਲਾ ਹੀ ਬਾਹਰ ਹੀ ਹੈ ਜੀ। ਉਹਨਾਂ ਨੇ ਇਹੀ ਕਹਤੇ ਅਸੀਂ ਦੌੜ ਗਏ ਸਰ। ਸਰ, ਨਾਂਗ ਅਸੀਂ ਕਹਿੰਦੇ ਅਸੀਂ ਨੰਗ ਆਏ, ਨੰਗ ਅਸੀਂ। ਜਾਂ ਸਰ ਇੱਕ ਪਿੰਡ ਵਾਲੇ ਨੇ ਫੜਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਤਾਂ ਮਤਲਬ ਕਿ ਫਿਰ ਭਾਈ ਉਹ ਕਹਿੰਦਾ ਵੀ ਜਾਲੀ ਨੰਗ ਹੈ, ਨਾ ਉਹਦੇ ਕਛਹਿਰਾ ਪਾਇਆ ਹੋਇਆ, ਨਾ ਕੁਛ ਜੀ। ਦਿਨ ਦਿਹਾੜੇ ਗੁੰਡਾ ਕਰਦੀ। ਥੋੜੇ ਆਪਣੇ ਮਾਰਕੀਟ ਵੀ ਲੇਟ ਹੋ ਗਏ, ਉਹ ਚੱਕੀਆਂ ਤੱਕ ਦੌੜ ਕੇ ਗਏ ਨੇ ਸਰ ਆਹ ਚਾਰ ਪੰਜ ਜਣੇ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਵੀ ਇਨਸਾਫ ਮੰਗਦਾ ਇਹਨਾਂ ਤੋਂ ਜੀ। ਇਹਨਾਂ ਨੇ ਬਾਈ ਇੱਕ ਰੋਡਾ ਹੈ ਮੁੰਡਾ, ਮੈਨੂੰ ਬਾਹਲਾ ਕੁੱਟਿਆ ਉਹਨੇ ਬਾਈ ਜੀ। ਆਹ ਦੇਖੋ, ਸਜਾ ਕੇ ਗੇਰਤਾ ਮੈਨੂੰ। ਉਹ ਰੋਡਾ ਕਹਿੰਦਾ ਤੈਨੂੰ ਅਸੀਂ ਮਾਰਨਾ ਮਾਰਨਾ।
ਤੇ ਗੱਡੀ ਬੁੱਢੇ ਵੈਸੇ ਮੋਟਰਸਾਈਕਲ?
ਮੋਟਰਸਾਈਕਲ ਨਹੀਂ, ਮੋਟਰਸਾਈਕਲ ਦੌੜ ਗਈ। ਠੀਕ ਹੈ, ਪਿੱਛੇ ਮੋਟਰਸਾਈਕਲ ਖੜਾ ਹੈ ਜੀ।
ਬਾਈ ਜੀ, ਇਹਨਾਂ 2 ਦਿਨ ਪਹਿਲਾਂ ਮੇਰੇ ਕੋਲ ਰੀਚਾਰਜ ਕਰਾਉਣਾ ਆਏ ਸੀ ਨੰਗ ਦੋ ਜਣੇ। ਉਹਨਾਂ ਕੋਲ ਪੈਸੇ ਕੱਲ੍ਹ ਸੀ 240 ਆ, 240 ਦਾ ਮੈਂ ਵੀ 300 ਦਾ ਰੀਚਾਰਜ ਹੁੰਦਾ ਤੇ 240 ਕਿੱਦਾਂ ਕਰ। ਚਲ ਮੈਨੂੰ ਕਹਾ ਵੀ ਤੂੰ ਕੱਟ ਲੈ, ਤੈਨੂੰ ਦੇਖਾਂਗੇ ਅਸੀਂ। ਤੇ ਕੱਲ ਮੈਂ ਬੈਠਿਆ ਤੇ ਮੈਨੂੰ ਪਿੱਛੋਂ ਪੱਗ ਖਿੱਚ ਕੇ ਚਾਰ ਜਣੇ ਮੈਨੂੰ ਚਿਮੜ ਗਏ, ਦੋ ਜਣੇ ਮੇਰੇ ਬ੍ਰਦਰ ਨੂੰ ਚਿਮੜ ਗਏ ਜੀ। ਇੱਕ ਬੰਦਾ ਪਿੰਡ ਵਾਲਿਆਂ ਨੇ ਫੜ ਲਿਆ ਜੀ ਤੇ ਉਹਦੇ ਕੋਈ ਕਸ਼ਹਿਰਾ ਨਹੀਂ, ਕੁਝ ਨਹੀਂ ਪਾਇਆ ਹੋਇਆ।
ਬਾਈ ਜੀ, ਨਾਂ ਦੱਸ ਦਿਓ ਪਹਿਲਾਂ ਆਪਣਾ, ਕੀ ਹੈ?
ਸਰ, ਮੇਰਾ ਨਾਮ ਹੈ ਜੀ ਗੋਲਡੀ ਸੋਹਾਣਾ, ਗੋਲਡੀ ਸੋਹਾਣਾ ਕਹਿੰਦੇ ਮੈਨੂੰ ਪਿੰਡ 'ਚ ਸਾਰੇ।
ਕਾਹਦੀ ਦੁਕਾਨ ਆ ਤੁਹਾਡੀ?
ਮੇਰੀ ਮੋਬਾਈਲਾਂ ਦੀ ਦੁਕਾਨ ਹੈ ਜੀ, 9 ਸਾਲ ਹੋ ਗਏ ਨੂੰ ਮੋਬਾਈਲਾਂ ਦੀ ਦੁਕਾਨ 'ਚ ਤੇ ਮੇਰੇ ਡੈਡੀ ਪੰਚ ਨੇ ਪਿੰਡ ਦੇ ਸੋਹਾਣੇ ਦੇ, ਆਪਣਾ ਪਰਮਿੰਦਰ ਸਿੰਘ ਜੀ, ਸਾਰੇ ਆਪਣੇ ਇਕੱਠੇ ਨੇ।
ਕੀ ਹੋਇਆ ਕੀ ਸੀ?
ਬਾਈ ਜੀ, ਇਹਨਾਂ 2 ਦਿਨ ਪਹਿਲਾਂ ਮੇਰੇ ਕੋਲ ਰੀਚਾਰਜ ਕਰਾਉਣਾ ਆਏ ਸੀ ਨੰਗ ਦੋ ਜਣੇ। ਉਹਨਾਂ ਕੋਲ ਪੈਸੇ ਕੱਲ੍ਹ ਸੀ 240 ਆ, 240 ਦਾ ਮੈਂ ਵੀ 300 ਦਾ ਰੀਚਾਰਜ ਹੁੰਦਾ ਤੇ 240 ਕਿੱਦਾਂ ਕਰ। ਚਲ ਮੈਨੂੰ ਕਹਾ ਵੀ ਤੂੰ ਕੱਟ ਲੈ, ਤੈਨੂੰ ਦੇਖਾਂਗੇ ਅਸੀਂ ਵੀ। ਮੈਂ ਕਿਹਾ ਚੱਲ ਕੋਈ ਨੀ, ਦੇਖ ਲਿਓ ਬਾਈ। ਤੇ ਕੱਲ ਮੈਂ ਬੈਠਿਆ ਤੇ ਮੈਨੂੰ ਪਿੱਛੋਂ ਪੱਗ ਖਿੱਚ ਕੇ ਚਾਰ ਜਣੇ ਮੈਨੂੰ ਚਿਮੜ ਗਏ, ਦੋ ਜਣੇ ਮੇਰੇ ਬ੍ਰਦਰ ਨੂੰ ਚਿਮੜ ਗਏ ਜੀ। ਤੇ ਉਹਨਾਂ ਨੇ ਬਾਈ ਮੈਨੂੰ ਤਾਂ ਕੁੱਟ-ਕੁੱਟ ਮੇਰੇ ਬਹੁਤ ਕੁੱਟੀ ਆ, ਮੈਨੂੰ ਜ਼ਿਆਦਾ ਸੱਟਾਂ ਲੱਗੀਆਂ ਗੋਝੀਆਂ ਆ ਮਹਾਂ ਦੋ ਬ੍ਰਦਰ ਨੂੰ ਆ ਦਿਨ ਦਿਹਾੜੇ ਬਾਈ ਗੁੰਡਾ ਕਰਦੀ। ਤੇ ਮੈਨੂੰ ਕਹਿੰਦੇ ਅਸੀਂ ਮੋਰਚੇ ਤੋਂ ਆਏ ਆ, ਮੋਰਚੇ ਤੋਂ। ਤੇ ਬਾਈ ਇਹਦੇ ਪਿੰਡ ਇਕੱਠਾ ਹੋ ਗਿਆ ਸਾਰਾ ਸੋਹਾਣਾ ਵੀ ਗੋਲਡੀ ਦੇ ਸੱਟਾਂ ਵੱਜੀਆਂ। ਇੱਕ ਬੰਦਾ ਪਿੰਡ ਵਾਲਿਆਂ ਨੇ ਫੜ ਲਿਆ ਜੀ ਤੇ ਉਹਦੇ ਕੋਈ ਕਸ਼ਹਿਰਾ ਨਹੀਂ, ਕੁਝ ਨਹੀਂ ਪਾਇਆ ਹੋਇਆ। ਤੇ ਹੁਣ SHO ਸਾਹਿਬ ਕੋਲ ਆਏ, ਉਹਨੇ ਮਤਲਬ ਕਿ ਸਾਰੇ ਦਸਤਾਰ ਕੱਢ ਲਈ, ਕਿਰਪਾਨ ਪਾਈ ਹੋਈ ਭਾਈ, ਜਾਲੀ ਕਿਰਪਾਨ ਪਾਈ ਹੋਈ ਉਹਦੇ, ਕੋਈ ਅਮਨ ਨਹੀਂ ਛਕਿਆ। ਉਹ ਕਹਿੰਦਾ ਸੀ ਉਹ ਬੰਦਾ ਕਹਿੰਦੇ ਪਾਣੀਪਤ ਦਾ ਜੀ, ਜਿਹੜਾ ਹੁਣ ਅੰਦਰ ਫੜਿਆ ਹੋਇਆ ਪਾਣੀਪਤ ਦਾ ਸਰ।
ਮਤਲਬ police ਨੇ ਕਾਰਵਾਈ ਕਰ ਰਹੀ ਹੈ ਹੁਣ?
police ਬਾਈ ਕਾਰਵਾਈ ਕਰ ਰਹੀ ਹੁਣ ਪਰਚੇ।
ਤੁਸੀਂ ਹਸਪਤਾਲ ਸੀ, ਹਸਪਤਾਲ?
ਹਾਂ, ਮੈਂ ਹੁਣ 6 ਫੇਸ ਤੋਂ ਹੁਣੀ ਆਇਆ।
ਕੀ ਕਹਿੰਦੇ ਉੱਥੇ?
ਉਹ ਮੈਨੂੰ ਕਹਿੰਦੇ ਤੂੰ ਇਹ police ਦਾ ਸੁਨੇਹਾ ਆਊਗਾ ਤੇ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਕਹਿੰਦੇ ਵੀ ਤੂੰ ਥਾਣੇ ਆ ਇੱਕ ਮਿੰਟ ਹਲੇ, ਹੁਣ ਪਰਚਾ ਕੱਟ ਰਹੇ ਨੇ ਸਰ।
MLR ਕੱਟੀ ਗਈ?
MLR ਕੱਟੀ ਗਈ ਸਰ। ਹਾਂ, ਲੁੱਟ ਸਰ 55,500 ਰੁਪਏ ਕੱਢਿਆ ਇਹਨਾਂ ਨੇ ਜੀ। ਮੇਰਾ ਮਨੀ ਟ੍ਰਾਂਸਫਰ ਤੇ ਕੰਮ ਮੇਰਾ 5 ਲੱਖ ਦਾ ਰੋਜ਼ ਮਨੀ ਟ੍ਰਾਂਸਫਰ ਹੁੰਦਾ ਆ। ਤੁਹਾਨੂੰ ਦਿਖਾਵਾਂ, ਗੱਲੇ 'ਤੇ ਵੀ ਹੱਥ ਪਾਇਆ ਇਹਨਾਂ ਨੇ।
ਲੈ ਗਏ ਉਹ?
ਨੇ ਦੌੜ ਕੇ ਜਦੀ ਤਿੰਨ ਦਿਨ ਦੌੜ ਕੇ ਇੱਕ ਫੜ ਲਿਆ ਜੀ।
ਨਾ, ਲੈ ਗਏ। ਪੈਸੇ ਲੈ ਗਏ?
ਪੈਸੇ ਲੈ ਗਏ ਸਰ, ਹਾਂਜੀ।
ਉਹ ਦਿਖ ਤਾਂ ਰਿਹਾ ਨਹੀਂ CCTV ਤੇ ਜਿਹੜਾ ਪੈਸੇ।
ਸਰ, CCTV ਉਹ ਆਂਦੀ ਨਹੀਂ, ਅੰਦਰ ਵੜ ਕੇ ਬਾਹਰ ਹੀ ਨਿਕਲ ਗਏ, ਮੇਰਾ ਗੱਲਾ ਹੀ ਬਾਹਰ ਹੀ ਹੈ ਜੀ। ਉਹਨਾਂ ਨੇ ਇਹੀ ਕਹਤੇ ਅਸੀਂ ਦੌੜ ਗਏ ਸਰ। ਸਰ, ਨਾਂਗ ਅਸੀਂ ਕਹਿੰਦੇ ਅਸੀਂ ਨੰਗ ਆਏ, ਨੰਗ ਅਸੀਂ। ਜਾਂ ਸਰ ਇੱਕ ਪਿੰਡ ਵਾਲੇ ਨੇ ਫੜਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਤਾਂ ਮਤਲਬ ਕਿ ਫਿਰ ਭਾਈ ਉਹ ਕਹਿੰਦਾ ਵੀ ਜਾਲੀ ਨੰਗ ਹੈ, ਨਾ ਉਹਦੇ ਕਛਹਿਰਾ ਪਾਇਆ ਹੋਇਆ, ਨਾ ਕੁਛ ਜੀ। ਦਿਨ ਦਿਹਾੜੇ ਗੁੰਡਾ ਕਰਦੀ। ਥੋੜੇ ਆਪਣੇ ਮਾਰਕੀਟ ਵੀ ਲੇਟ ਹੋ ਗਏ, ਉਹ ਚੱਕੀਆਂ ਤੱਕ ਦੌੜ ਕੇ ਗਏ ਨੇ ਸਰ ਆਹ ਚਾਰ ਪੰਜ ਜਣੇ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਵੀ ਇਨਸਾਫ ਮੰਗਦਾ ਇਹਨਾਂ ਤੋਂ ਜੀ। ਇਹਨਾਂ ਨੇ ਬਾਈ ਇੱਕ ਰੋਡਾ ਹੈ ਮੁੰਡਾ, ਮੈਨੂੰ ਬਾਹਲਾ ਕੁੱਟਿਆ ਉਹਨੇ ਬਾਈ ਜੀ। ਆਹ ਦੇਖੋ, ਸਜਾ ਕੇ ਗੇਰਤਾ ਮੈਨੂੰ। ਉਹ ਰੋਡਾ ਕਹਿੰਦਾ ਤੈਨੂੰ ਅਸੀਂ ਮਾਰਨਾ ਮਾਰਨਾ।
ਤੇ ਗੱਡੀ ਗੁੱਡੀ ਵੈਸੇ ਮੋਟਰਸਾਈਕਲ?
ਮੋਟਰਸਾਈਕਲ ਨਹੀਂ, ਮੋਟਰਸਾਈਕਲ ਦੌੜ ਗਈ। ਠੀਕ ਹੈ, ਪਿੱਛੇ ਮੋਟਰਸਾਈਕਲ ਖੜਾ ਹੈ ਜੀ।